ਹੁਸ਼ਿਆਰਪੁਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਜਿਹੜਾ ਇਸ ਟਾਈਮ ਬੜੀ ਵੱਡੀ ਖਬਰ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਦੁਸ਼ਮਣਾਂ ਵੱਲੋਂ ਜਿਹੜੇ ਕਿ ਡਰੋਨ ਮਿਸਾਈਲ ਸਿੱਟੀਆਂ ਗਈਆਂ ਸੀਗੀਆਂ, ਉਹ ਉੱਥੇ ਇੱਕ ਖੇਤ ਦੇ ਵਿੱਚ ਡਿੱਗੀ। ਲੋਕਾਂ ਨੂੰ ਬੜੀ ਜ਼ੋਰਦਾਰ ਧਮਾਕਾ ਸੁਣਾਈ ਦਿੱਤਾ। ਜਦੋਂ ਉੱਥੇ ਜਾ ਕੇ ਲੋਕਾਂ ਨੇ ਦੇਖਿਆ ਅੱਜ ਸਵੇਰੇ ਤਾਂ ਕਰੀਬ ਅੱਠ ਤੋਂ ਦਸ ਫੁੱਟ ਡੂੰਘਾ ਜਿਹੜਾ ਉੱਥੇ ਟੋਆ ਹੈ ਉਹ ਪਿਆ ਹੋਇਆ ਸੀ। ਤਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਾਲ, ਇਹ ਉਸੇ ਪਿੰਡ ਦੀਆਂ ਨੇ, ਹੁਸ਼ਿਆਰਪੁਰ ਫਗਵਾੜੇ ਦੇ ਨੇੜੇ ਪੈਂਦਾ ਪਿੰਡ ਹੈ ਇਹ। ਤੇ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਕਾਫੀ ਦੇਰ ਜਿਹੜਾ ਹੈ ਇੱਥੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਹੋਰ ਬਹੁਤ ਸਾਰੇ ਏਰੀਆਜ਼ ਦੇ ਵਿੱਚ ਇਸੇ ਤਰੀਕੇ ਨਾਲ ਜਿਹੜਾ ਹੈ ਉਹ ਰਾਤ ਦੇ ਸਮੇਂ ਡਰੋਨਸ ਡਿੱਗੇ ਨੇ। ਹਾਲਾਂਕਿ ਜਿਹੜਾ ਇੰਡੀਆ ਦਾ ਡਿਫੈਂਸ ਸਿਸਟਮ ਹੈ ਉਸ ਵੱਲੋਂ ਪੂਰੇ ਤਰੀਕੇ ਨਾਲ ਜਿਹੜਾ ਹੈ ਉਹ ਇਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਕੋਈ ਵੀ ਮਿਸਾਈਲ ਜਾਂ ਧਮਾਕਾ ਜਿਹੜਾ ਉਹ ਥੱਲੇ ਆ ਕੇ ਨਹੀਂ ਹੋਇਆ। ਜਿਹੜਾ ਇਹ ਧਮਾਕਾ ਹੋਇਆ ਫਿਲਹਾਲ ਅਜੇ ਖੇਤਾਂ ਦੇ ਵਿੱਚ ਹੋਇਆ। ਦੱਸਿਆ ਜਾ ਰਿਹਾ ਕਿ ਇਸੇ ਤਰੀਕੇ ਦਾ ਇੱਕ ਜਿਹੜਾ ਧਮਾਕਾ ਹੈ ਉਹ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਵੀ ਡਰੋਨ ਡਿੱਗਿਆ ਸੀ। ਇਦਾਂ ਹੀ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਡਰੋਨ ਡਿੱਗਿਆ, ਤਾਂ ਦੱਸਿਆ ਜਾ ਰਿਹਾ ਕਿ ਲੋਕਾਂ ਨੂੰ ਸਤਰਕ ਰਹਿਣ ਲਈ ਜਿਹੜਾ ਗੱਲ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਰੈੱਡ ਅਲਰਟ ਏਰੀਆਜ਼ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਅੰਮ੍ਰਿਤਸਰ, ਗੁਰਦਾਸਪੁਰ ਦਾ ਏਰੀਆ ਆਉਂਦਾ ਹੈ, ਇਹ ਲੋਕ ਜਿਹੜਾ ਹੈ ਰੈੱਡ ਅਲਰਟ ਤੇ ਰਹਿਣ, ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਪਹਿਲਾਂ ਜਿਹੜਾ ਹੈ ਬੀਤੇ ਦਿਨਾਂ ਦੇ ਵਿੱਚ ਰਾਤ ਦੇ ਸਮੇਂ ਜਿਹੜਾ ਉਹ ਇਸ ਤਰੀਕੇ ਦੀ ਕਾਰਵਾਈ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਸੀ, ਪਰ ਹੁਣ ਦਿਨ ਵੇਲੇ ਹੀ ਜਿਹੜਾ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸਵੇਰੇ ਸਵੇਰੇ ਕਰੀਬ ਸਾਢੇ ਅੱਠ ਦੇ ਨੇੜੇ ਜਿਹੜਾ ਉਹ ਜਲੰਧਰ ਦੇ ਲਾਗੇ ਵੀ ਧਮਾਕੇ ਸੁਣਾਈ ਦਿੱਤੇ ਨੇ ਤੇ ਇਸੇ ਦੇ ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਸਵੇਰੇ ਕਿਸੇ ਦੇ ਘਰੇ ਆ ਕੇ ਜਿਹੜਾ ਉਹ ਡਰੋਨ ਡਿੱਗਿਆ, ਉਹਦਾ ਮਲਬਾ ਡਿੱਗਿਆ। ਤਾਂ ਮਾਰਨਿੰਗ ਦੇ ਵਿਜ਼ੂਅਲਸ ਨੇ, ਉਹ ਦਿਨ ਵੇਲੇ ਦੇ ਵਿਜ਼ੂਅਲਸ ਨੇ, ਜਿੱਥੇ ਹਵਾ ਦੇ ਵਿੱਚ ਉਹ ਡਰੋਨਸ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਕ ਪਾਸੇ ਜਿਹੜਾ ਹੈ ਲੋਕਾਂ ਦੇ ਵਿੱਚ ਚਿੰਤਾ ਵਧੀ ਹੋਈ ਹੈ, ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਆਸ਼ਵਾਸਨ ਦਵਾਇਆ ਜਾ ਰਿਹਾ ਹੈ ਕਿ ਹਰ ਤਰੀਕੇ ਨਾਲ ਪ੍ਰਸ਼ਾਸਨ ਜਿਹੜਾ ਉਹ ਮੌਜੂਦ ਹੈ ਤੁਹਾਡੀ ਹੈਲਪ ਕਰਨ ਵਾਸਤੇ, ਜਿਹੜੀ ਫੌਜ ਹੈ ਉਹ ਤਾਇਨਾਤ ਹੈ ਆਲਰੇਡੀ, ਜਿਹੜਾ ਹੈ ਲੋਕਾਂ ਦੇ ਰੱਖਿਆ ਵਾਸਤੇ ਜਿਹੜਾ ਉੱਥੇ ਮੌਜੂਦ ਹੈ। ਤਾਂ ਬੀਤੀ ਰਾਤ ਜਿਹੜਾ ਮਾਮਲਾ ਹੋਇਆ, ਲੋਕਾਂ ਦੇ ਘਰਾਂ ਦੇ ਉੱਪਰ ਜਿਹੜੇ ਡਰੋਨ ਡਿੱਗੇ ਨੇ, ਤਾਂ ਫਿਰੋਜ਼ਪੁਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਜਿੱਥੇ ਡਰੋਨ ਡਿੱਗਿਆ ਉੱਥੇ ਘਰ ਨੂੰ ਅੱਗ ਲੱਗ ਗਈ ਸੀ, ਜਿਸ ਤੋਂ ਬਾਅਦ ਕਿ ਜਿਹੜੇ ਘਰ ਦੇ ਮੈਂਬਰ ਸੀ, ਕਰੀਬ ਤਿੰਨ ਮੈਂਬਰਾਂ ਨੂੰ ਦੱਸਿਆ ਜਾ ਰਿਹਾ ਕਿ ਅੱਗ ਲੱਗ ਗਈ ਸੀ ਤੇ ਉਹਨਾਂ ਨੂੰ ਫਟਾਫਟ ਜਿਹੜਾ ਉਹ ਲਿਜਾਂਦਾ ਗਿਆ, ਉਹਨਾਂ ਨੂੰ ਹਸਪਤਾਲ ਦੇ ਵਿੱਚ ਮੈਡੀਕਲ ਟਰੀਟਮੈਂਟ ਦਿੱਤਾ ਜਾ ਰਿਹਾ ਹੈ। ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਇਹ ਫਗਵਾੜਾ ਹੁਸ਼ਿਆਰਪੁਰ ਦੇ ਲਾਗੇ ਕਿਸੇ ਪਿੰਡ ਦੀਆਂ ਨੇ, ਜਿੱਥੇ ਕਿ ਇੱਦਾਂ ਟੋਆ ਪਿਆ। ਇਸੇ ਤਰੀਕੇ ਦਾ ਇੱਕ ਹੋਰ ਟੋਆ ਜਿਹੜਾ ਉਹ ਗੁਰਦਾਸਪੁਰ ਦੇ ਲਾਗੇ ਇੱਕ ਏਰੀਆ ਦੇ ਵਿੱਚ ਪਿਆ, ਜਿੱਥੇ ਕਿ ਕਰੀਬ ਦੱਸਿਆ ਜਾ ਰਿਹਾ ਕਿ ਚਾਲੀ ਫੁੱਟ ਚੌੜਾ ਤੇ ਪੰਦਰਾਂ ਫੁੱਟ ਡੂੰਘਾ ਟੋਆ ਜਿਹੜਾ ਉਹ ਪਿਆ ਹੋਇਆ। ਤਾਂ ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਪਰ, ਕਿਉਂਕਿ ਰਾਤ ਦੇ ਸਮੇਂ ਜਿਹੜਾ ਉਹ ਕਰੀਬ ਤਿੰਨ ਸੌ ਚਾਰ ਸੌ ਦੇ ਨੇੜੇ ਦੱਸਿਆ ਜਾ ਰਿਹਾ ਕਿ ਜਿਹੜੇ ਡਰੋਨਸ ਨੇ ਉਧਰੋਂ ਇੱਧਰ ਆਏ ਸੀ ਅਟੈਕ ਕਰਨ ਵਾਸਤੇ, ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੰਜਾਬ ਦੇ ਵਿੱਚ ਜਿਹੜਾ ਉਹ ਇਸੇ ਤਰੀਕੇ ਨਾਲ ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹਵਾ ਦੇ ਵਿੱਚ ਹੀ, ਪਰ ਉਹਦਾ ਮਲਬਾ ਜਿੱਥੇ ਜਿੱਥੇ ਡਿੱਗਿਆ। ਤਾਂ ਕੱਲ੍ਹ ਵੀ ਦਿਨ ਦੇ ਵੇਲੇ ਜਿਹੜਾ ਹੈ ਉਹ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਸੀ, ਜਿੱਥੇ ਜਿੱਥੇ ਉਹਨਾਂ ਨੂੰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀਗੀ ਤੇ ਆਪਣੇ ਆਪਣੇ ਏਰੀਆਜ਼ ਵਿੱਚ ਚੈਕਿੰਗ ਕੀਤੀ ਗਈ ਹੈ ਤੇ ਉੱਥੇ ਜਿਹੜਾ ਮਲਬਾ ਹੈ ਉਹ ਕਲੈਕਟ ਕੀਤਾ ਗਿਆ। ਇਸੇ ਤਰੀਕੇ ਨਾਲ ਹੁਣ ਅੱਜ ਵੀ ਜਿਹੜਾ ਹੈ ਉਹ ਪੁਲਿਸ ਸਵੇਰ ਤੋਂ ਡਟੀ ਹੋਈ ਹੈ, ਅਲੱਗ-ਅਲੱਗ ਏਰੀਆ ਦੇ ਵਿੱਚ ਜਾ ਕੇ ਜਿਹੜਾ ਹੈ ਮਲਬਾ ਇਕੱਠਾ ਕੀਤਾ ਜਾ ਰਿਹਾ। ਜਿੱਥੇ ਤਾਂ ਲੋਕ ਮੌਜੂਦ ਸੀ, ਜਿਨ੍ਹਾਂ ਨੇ ਆਵਾਜ਼ ਸੁਣੀ ਹੈ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜਿਹੜਾ ਉਹ ਇਸ ਤਰੀਕੇ ਨਾਲ ਬੰਬ ਡਿੱਗੇ ਨੇ, ਉਹ ਲੋਕ ਜਿਹੜਾ ਹੈ ਉਹ ਖੁਦ ਸੂਚਨਾ ਦੇ ਰਹੇ ਨੇ। ਇਸ ਤੋਂ ਇਲਾਵਾ ਬਹੁਤ ਸਾਰੀਆਂ ਇੱਦਾਂ ਦੀਆਂ ਥਾਵਾਂ ਨੇ ਜਿਹੜੀਆਂ ਬੰਜਰ ਨਹੀਂ ਹੈ, ਜਿੱਥੇ ਜੰਗਲ ਨੇ, ਉਸ ਏਰੀਆ ਦੇ ਵਿੱਚ ਜਾ ਕੇ ਪੁਲਿਸ ਆਪ ਸਰਚ ਆਪਰੇਸ਼ਨ ਕਰ ਰਹੀ ਹੈ, ਕਿਉਂਕਿ ਅੰਮ੍ਰਿਤਸਰ ਦੇ ਇੱਕ ਏਰੀਆ ਦੇ ਵਿੱਚ ਕੱਲ੍ਹ ਰਾਤ ਜਿਹੜਾ ਇੱਕ ਮਿਸਾਈਲ ਡਿੱਗੀ ਸੀ, ਜਿਹੜੀ ਕਿ ਕੱਲ੍ਹ ਦਿਨ ਵੇਲੇ ਜਦੋਂ ਪੁਲਿਸ ਵੱਲੋਂ ਸਰਚ ਕੀਤਾ ਗਿਆ ਤੇ ਦੇਖਿਆ ਗਿਆ ਤਾਂ ਉਹ ਜਿੰਦਾ ਮਿਸਾਈਲ ਸੀ, ਜਿਹੜੀ ਕਿ ਫਟੀ ਨਹੀਂ ਸੀ, ਤੇ ਉਸ ਨੂੰ ਮੌਕੇ ਤੇ ਡਿਫਿਊਜ਼ ਕੀਤਾ ਗਿਆ ਸੀ। ਤਾਂ ਖਦਸ਼ਾ ਸਿਰਫ ਇਸੇ ਚੀਜ਼ ਦਾ ਜਤਾਇਆ ਜਾ ਰਿਹਾ ਹੈ ਕਿ ਜਿਹੜੇ ਰਾਤ ਨੂੰ ਡਰੋਨਸ, ਮਿਸਾਈਲਸ ਡਿੱਗੀਆਂ ਨੇ, ਹੋ ਸਕਦਾ ਉਹਨਾਂ ਦੇ ਵਿੱਚੋਂ ਕੋਈ ਇੱਕ ਅੱਧਾ ਡਰੋਨ, ਕੋਈ ਮਿਸਾਈਲ ਜਿਹੜੀ ਆ ਉਹ ਜਿੰਦਾ ਬਚ ਗਈ ਹੋਵੇ, ਜਿਹੜੀ ਕਿ ਕਿਸੇ ਏਰੀਆ ਦੇ ਵਿੱਚ ਡਿੱਗੀ ਹੋਈ ਪਈ ਹੋਵੇ। ਤਾਂ ਇਸ ਕਰਕੇ ਹੁਣ ਪੁਲਿਸ ਜਿਹੜਾ ਸਰਚ ਅਭਿਆਨ ਕਰ ਰਹੀ ਹੈ ਉਸ ਨੂੰ ਲੱਭ ਲੱਭ ਕੇ, ਤਾਂ ਕਿ ਡਿਫਿਊਜ਼ ਕੀਤਾ ਜਾ ਸਕੇ, ਕੋਈ ਨੁਕਸਾਨ ਨਾ ਹੋਵੇ। ਲੋਕਾਂ ਨੂੰ ਲਗਾਤਾਰ ਅਪੀਲ ਇਹੀ ਹੈ ਕਿ ਤੁਸੀਂ ਸਤਰਕ ਰਹੋ। ਤੁਹਾਡੇ ਆਸੇ-ਪਾਸੇ ਜੇ ਬਾਈ ਚਾਂਸ ਤੁਹਾਨੂੰ ਕੋਈ ਵੀ ਇਦਾਂ ਦਾ ਕੋਈ ਮਾਮਲਾ ਦਿਖਦਾ ਹੈ ਜਾਂ ਕੋਈ ਵੀ ਤੁਹਾਨੂੰ ਡਰੋਨ, ਮਿਸਾਈਲ ਦਿਖਦੀ ਹੈ ਤਾਂ ਪੈਨਿਕ ਨਹੀਂ ਹੋਣਾ, ਕਿਉਂਕਿ ਪ੍ਰਸ਼ਾਸਨ ਲਗਾਤਾਰ ਮੌਜੂਦ ਹੈ ਤੁਹਾਡੀ ਹੈਲਪ ਕਰਨ ਵਾਸਤੇ। ਜੇ ਤੁਹਾਨੂੰ ਕਿਤੇ ਵੀ ਕੋਈ ਇਦਾਂ ਦਾ ਬੰਦਾ ਦਿਖਦਾ ਜਿਹੜਾ ਕਿ ਬੰਦਾ ਤੁਹਾਨੂੰ ਲੱਗ ਰਿਹਾ ਕਿ ਇਸ ਏਰੀਆ ਦਾ ਨਹੀਂ ਹੈ ਜਾਂ ਫਿਰ ਉਸ ਤੇ ਕੋਈ ਨਾ ਕੋਈ ਸ਼ੱਕ ਜਤਾਇਆ ਜਾ ਰਿਹਾ, ਤਾਂ ਹੋ ਸਕਦਾ ਪਾਕਿਸਤਾਨ ਵੱਲੋਂ, ਕਿਉਂਕਿ ਲੋਕ ਜਿਹੜੇ ਉਹ ਇੱਧਰ ਭੇਜੇ ਹੋਏ ਨੇ ਸੂਹ ਲੈਣ ਵਾਸਤੇ, ਤਾਂ ਉਸ ਦੀ ਜਾਣਕਾਰੀ ਜ਼ਰੂਰ ਪੁਲਿਸ ਨੂੰ ਨਾਲ ਦੀ ਨਾਲ ਹੀ ਦਿਓ। ਜਿਵੇਂ ਹੀ ਹੋਰ ਅਪਡੇਟ ਆਏਗੀ, ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਦੇਖਦੇ ਰਹੋ the city headlines.